ਗੱਡੀ ਵਿੱਚ ਗਾਣੇ ਚੱਲਦੇ ਨੇ ਤੇਰੇ ਯਾਰ ਦੇ, ਮੁੜ ਮੁੜ ਲੋਕੀ ਟੂਪਾਕ ਮੈਨੂੰ ਆਖਦੇ। ਗੱਡੀ ਵਿੱਚ ਗਾਣੇ ਚੱਲਦੇ ਨੇ ਮੂਸੇ ਉਸਤਾਦ ਦੇ, ਮੁੜ ਮੁੜ ਲੋਕੀ ਟੂਪਾਕ ਮੈਨੂੰ ਆਖਦੇ। ਹੇਟਰਾਂ ਨੇ ਧੋਖੇ ਨਾਲ ਕੀਤਾ ਸੀ ਮਾਰ, ਕਲਮ ਚੱਕ ਕੇ ਮਾਰੇ ਨਹੀਂ ਲੋੜ ਹਥਿਆਰ, ਜਦੋਂ ਕੱਢਦਾ ਸੀ ਗਾਣੇ ਵੈਰੀ ਹੁੰਦੇ ਗੋਡੇ ਭਾਰ। ਹੈ 911 ਪੈ ਬੈਠਾ ਰੇ ਝੋਟਾ, ਲੈ ਜਾਵੇ ਤੇਰੇ ਖਟੋਲੇ ਪਾੜ ਕੇ। ਟੋਚਨ ਕਾ ਰੇ ਸ਼ੌਕ ਜੱਟ ਨੇ, ਬਿਲਬੋਰਡ ਪੈ ਬੈਠਾ ਠਾਠ ਸੈ। ਕੁੱਤੇ ਬਿੱਲੋ ਕੇ ਰੇ ਭੌਂਕਣ ਤੈ, ਕਦੇ ਸ਼ੇਰ ਥੋੜੀ ਨਾ ਡਰਾ ਕਰੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, RANGILA RECORDS YouTube ਅਤੇ Facebook channel ਤੇ ਤੁਹਾਡਾ ਸਵਾਗਤ। ਮਾਨਸਾ ਜ਼ਿਲ੍ਹਾ ਦਾ ਪਿੰਡ ਮੂਸਾ, ਮੂਸਾ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਪਹੁੰਚੇ ਹਾਂ। ਅੱਜ ਬਾਈ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਬੇਸ਼ੱਕ ਸ਼ੁਭਦੀਪ ਸਿੱਧੂ ਅੱਜ ਸਾਡੇ ਦਰਮਿਆਨ ਨਹੀਂ ਹਨ, ਪਰ ਉਹਨਾਂ ਦੇ ਚਾਹਣ ਵਾਲੇ ਅੱਜ ਉਸੇ ਤਰ੍ਹਾਂ ਆ ਰਹੇ ਨੇ ਜਿਸ ਤਰ੍ਹਾਂ ਉਹਨਾਂ ਦੇ ਹੁੰਦੇ ਹੋਏ ਪੁਰਾਣੇ ਘਰ ਦੇ ਵਿੱਚ ਵੀ ਜਨਮ ਦਿਨ ਮਨਾਉਣ ਲਈ ਪਹੁੰਚੇ ਸੀ। ਤੇ ਅੱਜ ਸਾਡੇ ਨਾਲ ਬਾਈ ਰਮਨ। ਰਮਨ ਬਾਈ, ਕਿੱਥੋਂ ਆਏ ਹੋ?
ਮੈਂ ਜੀ ਕਰਨਾਲ ਤੋਂ ਆਇਆ।
ਅੱਛਾ, ਕਰਨਾਲ ਤੋਂ ਆਏ ਹੋ। ਬਾਈ ਦਾ ਬਹੁਤ ਵੱਡਾ ਫੈਨ ਹੈ ਔਰ ਰੈਪ ਵੀ ਬਹੁਤ ਅੱਛਾ ਕਰ ਲੈਂਦੇ ਨੇ ਤੇ ਟੈਟੂ ਇਹਨਾਂ ਦੇ ਜਿਹੜਾ ਬੈਕ ਤੇ ਬਣਾਇਆ ਹੈ, ਬਾਈ ਸਿੱਧੂ ਮੂਸੇਵਾਲੇ ਦਾ ਟੈਟੂ ਬਹੁਤ ਵੱਡਾ ਬਣਾਇਆ ਹੋਇਆ ਹੈ। ਇੱਥੋਂ ਪਤਾ ਲੱਗਦਾ ਕਿ ਜਿਹੜੇ ਚਾਹਣ ਵਾਲੇ ਆ ਉਹ ਕਿਸ ਕਦਰ ਤੀਕ ਉਹਨਾਂ ਨੂੰ ਪਿਆਰ ਕਰਦੇ ਨੇ। ਰਮਨ, ਸਿੱਧੂ ਨੂੰ ਮਿਲੇ ਸੀ?
ਨਹੀਂ ਜੀ।
ਮੌਕਾ ਹੀ ਨਹੀਂ ਮਿਲਿਆ?
ਆਪਾਂ ਉਸ ਟਾਈਮ ਤੇ ਮੌਕਾ ਦਾ ਆਪਾਂ ਤਾਂ ਇਹ ਵੀ ਨਹੀਂ ਪਤਾ ਸੀ ਕਿ ਕੋਈ ਕਲਾਕਾਰ ਕਦੀ ਮਿਲਦਾ ਵੀ ਹੈ।
ਅੱਛਾ ਜੀ।
ਹਾਂ, ਆਪਾਂ ਤਾਂ ਇਹੀ ਸੋਚਦੇ ਹਾਂ ਕਿ ਬਈ ਸਿਕਿਉਰਿਟੀ ਹੁੰਦੀ ਹੈ ਉਹਨਾਂ ਕੋਲ, ਬਈ ਦੂਰ ਤੱਕ, ਦੂਰ ਵੀ ਵੇਖ ਲਿਆ, ਉਹ ਵੀ ਬਹੁਤ ਵੱਡੀ ਗੱਲ ਹੈ। ਕਦੇ ਸੋਚਿਆ ਨਹੀਂ ਸੀ ਕਿ ਮਿਲਦੇ ਵੀ ਨੇ ਲੋਕੀ।
ਅੱਛਾ, ਸਿੱਧੂ ਮੂਸੇਵਾਲੇ ਦਾ ਪਹਿਲਾ ਕਿਹੜਾ Song ਸੀ ਜਿਹੜਾ ਤੁਸੀਂ ਸੁਣਿਆ ਤੇ ਉਹ ਤੁਸੀਂ ਉਹਨਾਂ ਨਾਲ ਇੰਨੇ ਜੁੜੇ?
ਸਿੱਧੂ ਮੂਸੇਵਾਲੇ ਉਸਤਾਦ ਜੀ ਦਾ ਪਹਿਲਾ Song ਮੈਨੂੰ ਮੇਰੇ ਪੜੋਸ ਦੇ ਮੁੰਡੇ ਹਨ, ਉਹ ਗਾਉਂਦੇ ਹਨ ਕਿ ਭਾਜੀ ਇਹ ਵੇਖੋ ਮੁੰਡਾ ਕਿੰਨਾ ਚੰਗਾ ਲਿਖਦਾ। ਉਹ ਲਾਈਨਾਂ ਹਨ ਕੁਛ ਕੁਛ, YouTube ਵਾਲੇ ਉਸਤਾਦ ਆਖਦੇ, ਸਾਲਾ ਇੱਕੋ ਹੀ ਤਰਜ਼ ਵਿੱਚ ਗਾਈ ਜਾਂਦਾ ਹੈ। ਹੈਂ, ਉਹ ਜਦੋਂ ਗਾਣਾ ਸੁਣਿਆ ਨਾ, ਉਹ ਗਾਣਾ ਉਹ ਸੁਣਦੇ ਸੀ ਤਾਂ ਉਹਨਾਂ ਨੇ ਮੈਨੂੰ ਸੁਣਾਇਆ, ਮੈਨੂੰ ਵੀ ਲੱਗਿਆ ਆਹੋ ਬਈ ਇਹਨੇ ਗੱਲ ਸੱਚੀਆਂ ਲਿਖਦਾ ਹੈ ਬਈ ਕੋਈ।
ਜੀ।
ਆਪਣੇ ਤੇ ਬੀਤੀ ਹੋਈ ਯਾਨੀ ਕਿ ਲਿਖਦਾ ਹੈ। ਇਹ ਤਾਂ ਕਰਕੇ ਯਾਨੀ ਕਿ ਉਦੋਂ ਦਾ ਐਕਸਪਾਇਰ ਹੋਏ ਸਿੱਧੂ ਮੂਸੇਵਾਲੇ ਨਾਲ, ਉਸਤਾਦ ਜੀ ਨਾਲ, ਕਿ ਹਾਂ ਬਈ ਗਾਣੇ ਬਹੁਤ ਵਧੀਆ ਨੇ। ਅੱਗੇ ਅੱਗੇ ਵੇਖੀ ਗਏ ਤੇ ਹੋਰ ਵਧੀਆ ਸੀ। ਅੱਗੇ ਅੱਗੇ ਫਿਰ ਕਈ ਵਾਰੀ ਹੋਰ ਵੀ ਗੱਲਾਂ ਕਈ ਆ ਜਾਂਦੀਆਂ ਹਨ ਕਿ ਹਾਂ ਬਈ ਸਿੱਧੂ ਮੂਸੇਵਾਲੇ ਨੂੰ ਤੰਗ ਕਰਦੇ ਨੇ। ਉਹ ਵੀ ਗੱਲਾਂ ਵੇਖਦੇ ਸੀ ਕਿ ਕਲਾਕਾਰ ਦੀ ਚੜ੍ਹਾਈ ਹੁੰਦੀ ਹੈ ਤਾਂ ਕਿਵੇਂ ਥੱਲੇ ਸੁੱਟਣ ਨੂੰ ਸਾਰੇ ਫਿਰਦੇ ਹਨ।
ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ।
ਬਹੁਤ ਹਨ ਜੀ, ਬਹੁਤ ਬਹੁਤ।
ਤੇ ਪੰਜਾਬੀ ਦੇ ਹੋਰ ਕਿਸੇ ਸਿੰਗਰ ਨਾਲ ਇੰਨਾ ਲਗਾਵ ਸੀ ਕਿ ਇਕੱਲੇ ਸਿੱਧੂ ਨਾਲ ਹੀ ਰਿਹਾ?
ਨਹੀਂ, ਤਰਸੇਮ ਜੱਸਰ ਭਾਜੀ, ਉਹਨਾਂ ਨਾਲ ਵੀ ਪਿਆਰ ਸੀ ਉਹਨਾਂ ਦਾ। ਉਹਨਾਂ ਨੂੰ ਮੈਂ ਬਹੁਤ ਸਿੱਧਾ ਸਾਦਾ, ਬਹੁਤ ਅੱਛੇ ਕਲਾਕਾਰ ਵਿੱਚ ਪਹਿਲਾਂ ਤੋਂ ਗਿਣਦਾ, ਜਿਹੜੇ ਉਹ ਵੀ ਪੱਗ ਨੂੰ ਪ੍ਰਮੋਟ ਕਰਦੇ ਤੇ ਕਿਸੇ ਦੇ ਧਰਮ ਨੂੰ ਲੈ ਕੇ ਕਦੀ ਉੱਚੀ ਨੀਵੀਂ ਗੱਲ ਨਹੀਂ ਕਰਦੇ। ਉਹਨਾਂ ਦਾ ਵੀ ਬਹੁਤ ਵਧੀਆ ਮੈਨੂੰ ਲੱਗਦਾ ਹੈ।
ਸਿੱਧੂ ਦਾ ਦੁਨੀਆ ਤੋਂ ਚਲੇ ਜਾਣਾ, ਉਸ ਟਾਈਮ ਜਦੋਂ ਇੱਕ ਖਬਰ ਸੁਣੀ, ਦਿਲ ਤੇ ਕੀ ਬੀਤੀ?
ਹਾਂਜੀ ਹਾਂਜੀ ਹਾਂਜੀ, ਉਦੋਂ ਜੀ ਬਸ ਸੁਣ ਕੇ ਪਹਿਲੇ ਤੇ ਇੰਝ ਯਕੀਨ ਹੀ ਨਹੀਂ ਹੋਇਆ। ਮੈਂ ਕਿਹਾ ਕਈ ਵਾਰੀ ਗੱਲਾਂ ਉਂਝ ਹੀ ਉਡਾ ਛੱਡਦੇ ਨੇ ਕਿ ਬਈ ਸਪਨਾ ਚੌਧਰੀ ਮਰ ਗਈ ਐਕਸੀਡੈਂਟ ਵਿੱਚ। ਬਹੁਤ ਸਾਰੀ ਗੱਲਾਂ, ਪਹਿਲੇ ਤੇ ਮੈਨੂੰ ਯਕੀਨ ਹੀ ਨਹੀਂ ਹੋਇਆ। ਮੁੰਡੇ ਨੇ ਇੱਕ ਨੇ ਕੀਤਾ ਫੋਨ ਕਿ ਇੰਝ ਇੰਝ ਬਈ ਸਿੱਧੂ ਮੂਸੇਵਾਲੇ ਨੂੰ 16 17 ਗੋਲੀਆਂ ਮਾਰ ਛੱਡੀਆਂ ਨੇ।
ਜੀ ਜੀ।
ਮੈਨੂੰ ਮੇਰੇ ਨਾਲ ਪਬਜੀ ਵਗੈਰਾ ਖੇਡਦਾ ਹੁੰਦਾ ਸੀ, ਮੈਨੂੰ ਪਹਿਲੇ ਯਕੀਨ ਨਹੀਂ ਹੋਇਆ। ਮੈਂ ਕਿਹਾ ਕਿ ਉਂਝ ਹੀ ਕਦੀ ਅਫਵਾਹ ਉਡਾ ਛੱਡੀ ਹੋਈ ਕਿਸੇ ਨੇ। ਜਦੋਂ ਹੌਲੀ ਹੌਲੀ ਜਦੋਂ ਵੀਡੀਓ ਸਾਹਮਣੇ ਆਈਆਂ ਨੇ ਸਿੱਧੂ ਮੂਸੇਵਾਲੇ ਉਸਤਾਦ ਦੀਆਂ, ਉਦੋਂ ਪਤਾ ਪਿਆ ਕਿ ਇੱਕ ਰੱਬ ਦੀ ਰੂਹ ਇਹਨਾਂ ਨੇ ਮਾਰ ਛੱਡੀ ਹੈ।
ਇਹ ਦਿਲ 'ਚ ਨਾ ਇਹ ਇਦਾਂ ਦੀ ਰਹਿ ਗਈ ਹੋਊਗੀ ਕਿ ਯਾਰ ਕਾਸ਼ ਇਸ ਇਨਸਾਨ ਨੂੰ ਜਿਹਦੇ ਗਾਣੇ ਸੁਣੇ, ਇੰਨਾ ਉਹਦੇ ਨਾਲ ਲਗਾਵ, ਇੱਕ ਮੁਲਾਕਾਤ ਤਾਂ ਹੋ ਜਾਂਦੀ ਹੈ ਨਾ।
ਇਹ ਤਾਂ ਜੀ ਫਿਰ ਯਾਦ ਕਰਕੇ ਫਿਰ ਤਾਂ ਸੋਚਦੇ ਰਹਿੰਦੇ ਸੀ। ਫਿਰ ਮੈਂ ਉਸਤਾਦ ਜੀ ਸੋਚਦੇ ਬਹੁਤ ਰਹੇ ਤੇ ਸੁਪਨੇ ਵਿੱਚ ਵੀ ਆਏ ਇੱਕ ਦੋ ਵਾਰੀ। ਮੈਂ ਡਿਪਰੈਸ਼ਨ ਵਿੱਚ ਸੀ ਉਸ ਟਾਈਮ ਤੇ, ਮੈਂ ਸੁਸਾਈਡ ਵੀ ਕਰਨਾ ਚਾਹੁੰਦਾ ਸੀ। ਮੈਂ ਕਈ ਗੱਲਾਂ ਦੱਸਦਾ ਨਹੀਂ, ਪਰ ਮੇਰੇ ਸੁਪਨੇ 'ਚ ਆਏ, ਮੈਨੂੰ ਯਾਨੀ ਕਿ ਇੱਕ ਇਹ ਹੋ ਗਿਆ, ਹਾਂ ਬਈ ਇੰਨਾ ਵੱਡਾ ਕਲਾਕਾਰ ਤੇ ਸੁਪਨੇ 'ਚ ਆਇਆ ਹੈ। ਕਾਪੀ ਪੈਨ ਰੱਖਿਆ ਤਾਂ ਮੈਨੂੰ ਚੁੱਕ ਕੇ ਫੜਾਉਂਦੇ ਕਿ ਲਿਖ ਕੁਛ ਨਾ ਕੁਛ। ਉਦਣ ਦਾ ਮੈਂ ਥੋੜਾ ਬਹੁਤਾ ਲਿਖਣ ਲੱਗਾ। ਮੇਰਾ ਕੰਮ ਧੰਦਾ ਹੀ ਬਹੁਤ ਵਧੀਆ ਚੱਲਦਾ ਪਿਆ, ਉੱਤੇ ਰੱਬ ਦੀ ਮਿਹਰ ਹੈ। ਮੈਂ ਕਹਿੰਦਾ ਮੇਰਾ ਕੰਮ ਧੰਦਾ ਬਹੁਤ ਵਧੀਆ ਚੱਲਦਾ, ਕਿ ਨਹੀਂ ਵੀ ਕਲਾਕਾਰ ਬਣੇ, ਕੰਮ ਧੰਦਾ ਵਧੀਆ ਚੱਲਦਾ ਰਹੇ, ਮਾਂ ਪਿਓ ਨੂੰ ਰੋਟੀ ਖਵਾ ਦਈਏ, ਉਹ ਤੋਂ ਵਧੀਆ ਕੁਛ ਨਹੀਂ।
ਕੰਮ ਕੀ ਕਰਦੇ ਹੋ?
ਮੈਂ ਜੀ ਗਰਮੀ 'ਚ ਏਸੀ ਦਾ ਕੰਮ ਕਰਨਾ, ਸਰਦੀਆਂ 'ਚ ਵੇਟਰ ਦਾ ਕੰਮ ਕਰ ਲੈਂਦੇ ਹਾਂ। ਹਾਂਜੀ।
ਤੇ ਜਦੋਂ ਲਿਖਦੇ ਹੋ ਫਿਰ ਸਿੱਧੂ ਮੂਸੇਵਾਲੇ ਨੂੰ ਧਿਆਨ 'ਚ ਰੱਖ ਕੇ?
ਹਾਂਜੀ, ਹਾਂਜੀ, ਉਹਨਾਂ ਦੇ ਗਾਣੇ ਦੇ ਪਿੱਛੇ ਰੈਪ ਵੀ ਕਈ ਕੀਤੇ ਦੇ ਨੇ ਮੈਂ, ਜਿਵੇਂ ਸਾਦਾ ਡੋਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਨਾ ਚੱਲਦਾ ਏ ਜੱਟ ਦਾ ਸ਼ੇਰ ਵਾਂਗ ਨੀ, ਤੂੰ ਗੱਲਾਂ ਕਰੇ ਜੱਟ ਕਰਦਾ ਏ ਕਾਂਡ ਨੀ, ਤੇਰੇ ਸ਼ਹਿਰ ਦੀ ਮੁੰਡੀਰ ਤੂੰ ਜਾ ਕੇ ਪੁੱਛ ਲਈ, ਪਾਜੀ ਨਾ ਚੱਲੇ AK-47 ਵਾਂਗ ਨੀ, ਹੁਣ ਅੰਬਰਾਂ ਦੇ ਉੱਤੇ ਹੁਣ ਨਾ ਚੱਲਦਾ, sidhumoosewaਲਾ ਮੂਸੇਵਾਲਾ ਥਾਂ ਚੱਲਦਾ, ਸੀਵਿਆਂ 'ਚ ਬੈਠਾ ਜਿਹਨੂੰ ਲੈਜੈਂਡ ਕਹਿੰਦੇ ਨੇ, ਉਹਦਾ ਡੋਲਰਾਂ ਦੇ ਵਾਂਗ ਅੱਜ ਵੀ ਨਾ ਚੱਲਦਾ।
ਸੋ ਬਹੁਤ ਵਧੀਆ ਲਿਖਦੇ ਹੋ ਤੁਸੀਂ। ਉਹਨਾਂ ਤੋਂ ਇੱਕ ਜਿਹੜੀ ਅਟੈਚਮੈਂਟ ਬਣ ਜਾਂਦੀ ਹੈ ਨਾ, ਉਹ ਨਹੀਂ ਟੁੱਟ ਸਕਦੀ ਹੁੰਦੀ।
ਬਿਲਕੁਲ ਬਿਲਕੁਲ,
ਉਹਨਾਂ ਦਾ ਦਿਲੋਂ ਦਿਮਾਗ ਦੇ ਉੱਤੇ ਛਾਇਆ ਹੋਇਆ ਤੁਹਾਡਾ, ਤੁਹਾਡੇ ਦਿਮਾਗ ਦੇ ਉੱਤੇ ਸਿੱਧੂ ਮੂਸੇਵਾਲਾ ਛਾਇਆ ਹੋਇਆ।
ਹਾਂਜੀ, ਬਿਲਕੁਲ ਬਿਲਕੁਲ ਜੀ,
ਉਹਨਾਂ ਦੇ ਹਰੇਕ ਗੀਤ ਨਾਲ ਤੁਹਾਡਾ ਪਿਆਰ ਹੈ, ਉਹਨਾਂ ਦੇ ਹਰੇਕ ਮੂਵਮੈਂਟ ਨਾਲ ਤੁਹਾਡਾ ਪਿਆਰ ਹੈ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ,
ਅੱਜ ਉਹਨਾਂ ਦਾ ਜਨਮ ਦਿਨ ਹੈ, ਲੱਖਾਂ ਨਹੀਂ ਕਰੋੜਾਂ ਉਹਨਾਂ ਦੇ ਚਾਹਣ ਵਾਲੇ ਨੇ, ਬਹੁਤ ਦੂਰ ਬੈਠੇ ਨੇ।
ਬਿਲਕੁਲ ਜੀ, ਹੈ ਨੇ।
ਅੱਜ ਤੁਸੀਂ ਉਹਨਾਂ ਦੇ ਹਵੇਲੀ ਦੇ ਵਿੱਚ ਪਹੁੰਚੇ ਹੋ,
ਬਾਲੀਵੁੱਡ, ਹਾਲੀਵੁੱਡ, ਹਾਂਜੀ ਹਾਂਜੀ।
ਕਿਵੇਂ ਲੱਗਿਆ, ਕਿੱਦਾਂ ਦਾ ਮਹਿਸੂਸ ਹੈ? ਖੁਸ਼ੀ ਵੀ ਹੈ, ਕੁਝ ਗਮ ਵੀ ਹੈ?
ਗਮ ਤੇ ਜਿਹੜਾ ਹੈ ਉਹ ਤੇ ਜ਼ਿੰਦਗੀ ਭਰ ਭੁੱਲਣਾ ਨਹੀਂ।
ਜੀ।
ਜਿਹਨੂੰ ਆਪਾਂ ਇੱਕ ਉਸਤਾਦ ਮੰਨਦੇ ਹਾਂ, ਆਪਣਾ ਆਈਡਲ ਮੰਨਿਆ, ਗਮ ਤੇ ਉਹਦਾ ਪੂਰੀ ਜ਼ਿੰਦਗੀ ਜਾਣਾ ਨਹੀਂ ਸਾਡੇ ਕੋਲੋਂ।
ਜੀ।
ਪਰ ਫਿਰ ਵੀ ਇੰਜ ਏ ਮਾਂ ਪਿਓ ਨੂੰ ਫੈਨਸ ਦਾ ਭਰੋਸਾ ਜਿਹੜਾ ਹੈ, ਅਕਸਰ ਮਾਂ ਪਿਓ ਕਹਿੰਦੇ ਰਹਿੰਦੇ ਨੇ, ਫੈਨਸ ਹਮੇਸ਼ਾ ਨਾਲ ਖਲੋਤੇ ਦੇ ਨੇ, ਅੱਜ ਵੀ, ਕੱਲ੍ਹ ਵੀ ਖਲੋਤੇ ਸੀ, ਅੱਜ ਵੀ ਨੇ ਤੇ ਅੱਗੇ ਵੀ ਖਲੋਣਗੇ। ਵੱਡੇ ਜਿਹੜੇ ਕਲਾਕਾਰ ਬਣ ਗਏ, ਚਲੋ ਕੁਛ ਨਹੀਂ ਹੁੰਦੇ, ਮੈਂ ਤਾਂ ਕਹਿੰਦਾ ਚਾਹੇ ਮਾਂ ਪਿਓ ਡਾਂਟ ਵੀ ਦੇ ਨਾ ਕਿਸੇ ਦਾ, ਚਾਹੇ ਲੋਕੀ ਕਹਿਣ ਬਈ ਕੋਈ ਬਹਿਣ ਜਿਹੜਾ ਨਾਲ ਬਹਿੰਦੇ ਨੇ, ਉਹ ਕੁਛ ਗੱਲਾਂ ਲਾ ਛੱਡਦੇ ਨੇ, ਜੋ ਮਰਜ਼ੀ ਹੈ, ਪਰ ਅਗਰ ਮਾਂ ਪਿਓ ਮੰਨਦੇ ਸੀ ਨਾ ਤੁਸੀਂ, ਅਗਰ ਉਹ ਡਾਂਟ ਵੀ ਦਿੰਦੇ ਤਾਂ ਵੀ ਤੁਸੀਂ ਆਂਦੇ, ਦੋ ਵਾਰੀ ਡਾਂਟ ਸੁਣਦੇ, ਕੋਈ ਗੱਲ ਨਹੀਂ ਸੀ। ਇਹ ਸਾਡੇ ਮਾਂ ਪਿਓ ਨੇ। ਆਪਾਂ ਤਾਂ ਹੀ ਕਰਕੇ ਆਪਾਂ ਅੱਜ ਵੀ ਜਿਹੜੇ ਸਿੱਧੂ ਭਾਜੀ ਨਾਲ ਜਿਹੜੇ ਵੀ ਕਲਾਕਾਰ ਰਹਿੰਦੇ ਸੀ, ਆਪਾਂ ਕਿਸੇ ਬਾਰੇ ਮਾੜਾ ਤਾਂ ਨਹੀਂ ਬੋਲਦੇ, ਕਿਉਂਕਿ ਉਹ ਸਾਰੇ ਭਰਾ ਸੀ। ਤੁਸੀਂ ਅੱਜ ਵੀ ਮਾਂ ਪਿਓ ਨੂੰ, ਅੱਜ ਵੀ ਕੁਛ ਨਹੀਂ ਵਿਗੜਿਆ, ਤੁਸੀਂ ਆਪਣਾ ਆ ਕੇ ਸਟੈਂਡ ਛੱਡ ਗਏ ਹੋ, ਨਹੀਂ ਛੱਡਣਾ ਚਾਹੀਦਾ ਸੀ। ਮਾਂ ਪਿਓ ਨਾਲ ਖਲੋ, ਅਗਰ ਦੋ ਗੱਲਾਂ ਕਹਿੰਦੇ ਵੀ ਨੇ ਤੇ ਹੈ ਤੇ ਮਾਂ ਪਿਓ ਨੇ, ਆਪਣੇ ਮਾਂ ਪਿਓ ਵੀ ਦੋ ਗੱਲਾਂ ਕਹਿੰਦੇ ਨੇ, ਤੁਸੀਂ ਛੱਡ ਜਾਂਦੇ ਹੋ ਕੀ? ਕੋਈ ਨਹੀਂ ਛੱਡਦਾ।
ਸੋ ਵਧੀਆ ਲੱਗਿਆ, ਤੁਹਾਡੀ ਸੋਚ ਵਧੀਆ ਲੱਗੀ। ਤੁਸੀਂ ਸਿੱਧੂ ਨੂੰ ਪਿਆਰ ਕਰਨ ਵਾਲੇ ਉਹ ਸਰੋਤੇ ਹੋ ਜਿਨ੍ਹਾਂ ਨੇ ਬੇਸ਼ੱਕ ਉਹਨਾਂ ਨਾਲ ਮੁਲਾਕਾਤ ਨਹੀਂ ਕੀਤੀ, ਉਹਨਾਂ ਦੇ ਗੀਤਾਂ ਨੂੰ ਸੁਣ ਕੇ ਤੁਸੀਂ ਆਪਣੇ ਦਿਲ ਦੇ ਵਿੱਚ ਇੱਕ ਐਸਾ ਮਕਾਮ ਸਿੱਧੂ ਲਈ ਬਣਾਇਆ, ਉਹਨਾਂ ਲਈ ਲਿਖਣਾ ਸ਼ੁਰੂ ਕੀਤਾ, ਉਹਨਾਂ ਨੂੰ ਹਮੇਸ਼ਾ ਯਾਦਾਂ ਨਾਲ ਜੋੜ ਕੇ ਰੱਖਿਆ। ਉਮੀਦ ਕਰਦੇ ਹਾਂ ਇਹੋ ਜਿਹੀ ਜਿਹੜੀ ਤੁਹਾਡੀ ਕਲਮ ਬਰਕਰਾਰ ਰਹੇਗੀ। ਆਉਂਦੇ ਸਮੇਂ ਦੇ ਵਿੱਚ ਤੁਸੀਂ ਇੱਕ ਸੁਪਰਸਟਾਰ ਬਣੋ ਔਰ ਸਿੱਧੂ ਦਾ ਨਾਮ ਹੋਰ ਚਮਕਾਓ, ਸਿੱਧੂ ਦੇ ਨਾਮ ਨਾਲ ਜਾਣੇ ਜਾਓ। ਸੋ ਬਹੁਤ ਬਹੁਤ ਧੰਨਵਾਦ ਦੋਸਤੋ। ਇਹੋ ਜਿਹੇ ਜਿਹੜੇ ਫਨਕਾਰ ਹੁੰਦੇ ਨੇ, ਇਹੋ ਜਿਹੇ ਆਰਟਿਸਟ ਹੁੰਦੇ ਨੇ ਜਾਂ ਇਹੋ ਜਿਹੇ ਚਾਹੁਣ ਵਾਲੇ ਹੁੰਦੇ ਨੇ, ਉਹਨਾਂ ਦਾ ਆਪਾਂ ਨੂੰ ਹੌਸਲਾ ਅਫਜ਼ਾਈ ਕਰਨਾ ਚਾਹੀਦਾ, ਉਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ। ਸੋ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਸਤਿ।